ਸਵੇਰ ਸਵੇਰ ਦਾ ਜੀ ਖਾਣ ਪੀਣ ਆ ਗਿਆ ਜੀ, ਇਡਲੀਆਂ ਨੇ ਜੀ ਤੇ ਨਾਲ ਇਹ ਕਿਆ ਹੈ?
तो
मूंगफली की चटनी।
वो मूंगफली की चटनी है।
ਇਹ ਕੀ ਹੈ?
वो अदरक का चटनी है।
ਅਦਰਕ ਦੀ ਚਟਨੀ ਜੀ। ਪਿੰਡ ਜੀ ਕਾਲਾ ਪਾਣੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਪਿੰਡ ਕਾਲੇ ਪਾਣੀ ਤੋਂ, ਸ਼ਿਵਾ ਦੇ ਘਰ ਤੋਂ। ਟਾਈਮ ਸਵੇਰ ਸਵੇਰ ਦਾ ਹੋ ਗਿਆ ਹੈ। ਅੱਜ ਮੋਟਰਸਾਈਕਲ ਲੈ ਕੇ ਅੱਜ ਜਾਣਾ ਤਾਂ ਅਸੀਂ ਇੱਕ ਵਾਟਰਫਾਲ ਵਾਲੇ ਏਰੀਏ ਦੇ ਸੀਗਾ, ਪਰ ਹੁਣ ਪਤਾ ਨਹੀਂ ਕਿਉਂਕਿ ਬਰਸਾਤੀ ਮੌਸਮ ਹੈ ਨਹੀਂਗਾ ਤੇ ਇਹ ਵਾਟਰਫਾਲ ਹੋਣਗੇ ਜਾਂ ਨਹੀਂ ਹੋਣਗੇ, ਕੋਈ ਪੱਕਾ ਆਈਡੀਆ ਨਹੀਂ ਹੈਗਾ। ਜਾਵਾਂਗੇ, ਦੇਖਾਂਗੇ, ਮਿਲ ਗਿਆ ਤਾਂ ਨਹਾ ਧੋ ਲਵਾਂਗੇ, ਜੇ ਨਹੀਂ ਮਿਲਿਆ ਤਾਂ ਆਲੇ ਦੁਆਲੇ ਕਹਿੰਦੇ ਪਿੰਡ ਹੈਗੇ ਆ ਤੇ ਟਰਾਈਬਲ ਏਰੀਆ ਵਾ, ਜੰਗਲਾਂ ਦੇ ਵਿੱਚ ਜਾ ਕੇ ਜਿਹੜਾ ਥੋੜਾ ਲੋਕ ਘਰ ਬਣੇ ਹੋਏ ਨੇ ਪੁਰਾਣੇ ਪਿੰਡਾਂ ਦੇ ਟਾਈਪ ਦੇ ਹਿਸਾਬ ਨਾਲ ਬਣੇ ਹੋਏ ਨੇ ਓਡੀਸ਼ਾ ਦੇ, ਤੇ ਉਹ ਦੇਖਾਂਗੇ। ਤੇ ਬਸ ਇਹੀ ਹੈ ਜੀ। ਆਪਾਂ ਅੰਦਰੂਨ ਓਡੀਸ਼ਾ ਦੇ ਵਿੱਚ ਆਪਾਂ ਜੇ ਗੱਲ ਕਰੀਏ, ਅੰਦਰੂਨ ਓਡੀਸ਼ਾ ਦਾ ਮਤਲਬ ਇਹ ਹੋ ਗਿਆ ਆਪਾਂ ਕੋਈ ਸ਼ਹਿਰੀ ਇਲਾਕੇ 'ਚ ਨਹੀਂ ਹੈਗੇ, ਕੋਈ ਇੱਦਾਂ ਦੇ ਜਗ੍ਹਾ ਤੇ ਨਹੀਂ ਹੈਗੇ ਜਿਹੜੀ ਬੜੀ ਟੂਰਿਸਟਿਕ ਹੋਵੇ। ਆਪਾਂ ਟੂਰਿਸਟਿਕ ਜਗ੍ਹਾ ਤੋਂ ਹਟ ਕੇ ਬਹੁਤ ਹੀ ਜ਼ਿਆਦਾ ਡੈਂਸ ਫੋਰੈਸਟ ਵਾਲੀ ਜਗ੍ਹਾ ਜਿਹੜੀ ਓਡੀਸ਼ਾ ਦੀ ਮੰਨੀ ਜਾਂਦੀ ਹੈ ਜੀ, ਤਗੜੀ ਜਗ੍ਹਾ, ਉੱਥੇ ਆ ਜੀ। ਤੇ ਬਣੇ ਰਹੋ ਵਲੋਗ ਦੇ ਨਾਲ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਬੈਠ ਵੀ ਬੈਠ, ਬਿੱਟੂ ਨੂੰ ਪਤਲਾ ਕਹੀ ਜਾਂਦੇ ਆ।
ਪਤਲਾ ਹੀ ਆ ਮੈਂ।
ਚਲੋ ਜੀ, ਸੜਕਾਂ ਦੇ ਮੁਸਾਫਿਰ ਸੜਕਾਂ ਤੇ ਆ ਗਏ ਨੇ ਜੀ। ਮੈਂ ਇੱਕ ਬੜਾ ਵਧੀਆ ਜਿਹੜਾ ਹੈਗਾ ਲਿਖਿਆ ਹੈ ਇੱਕ ਚੀਜ਼, ਤੇ ਉਹ ਮੈਂ ਤੁਹਾਨੂੰ ਸੁਣਾਉਣਾ, ਸੜਕਾਂ ਦਾ ਹੀ ਹੋ ਹੈਗਾ ਬਸ। ਮੈਂ ਜਾਂ ਗੱਲ ਕਰੀਏ ਹਿੰਦੀ ਦੇ ਵਿੱਚ ਮੈਂ ਵੈਸੇ ਲਿਖਿਆ ਸੀਗਾ ਸੜਕੋਂ ਕਾ ਹੀ ਹੂੰ ਬਸ, ਤੇ ਉਹੀ ਹਿਸਾਬ ਹੈ ਜੀ। ਸੜਕਾਂ ਤੇ ਹੀ ਬਣੇ ਆ, ਸੜਕਾਂ ਤੇ ਘੁੰਮਦੇ ਰਹਿੰਦੇ ਆ, ਭਾਵੇਂ ਮੋਟਰਸਾਈਕਲ ਤੇ ਘੁੰਮੀਏ ਭਾਵੇਂ ਅਸੀਂ ਸਾਈਕਲਾਂ ਤੇ ਘੁੰਮੀਏ। ਸਹੀ ਗੱਲ ਹੈ ਕਿ ਨਹੀਂ ਬਿੱਟੂ? ਸੜਕਾਂ ਦੇ ਮੁਸਾਫਰ ਸੜਕਾਂ ਤੇ ਆ ਗਏ ਨੇ।
ਮੈਂ ਮੈਨੂੰ ਐ ਲੱਗਾ ਕੋਈ ਦੋ ਚਾਰ ਲਾਈਨਾਂ ਦਾ ਵਧੀਆ ਕੋਈ ਸ਼ੇਅਰ ਸੁਣਾਏਗਾ।
ਨਹੀਂ, ਇੱਕ ਛੋਟੀ ਜਿਹੀ ਲਾਈਨ ਹੈ ਬਸ, ਮੈਂ ਇਹ ਲਿਖਿਆ ਸੜਕੋਂ ਕਾ ਹੀ ਹੂੰ ਬਸ, ਬਸ ਇਹ ਇੰਨਾ ਕੀ ਲਿਖਿਆ ਮੈਂ, ਸੜਕੋਂ ਕਾ ਹੀ ਹੂੰ ਬਸ।
ਬਹੁਤ ਵਧੀਆ ਲਿਖਿਆ ਜੀ, ਬਹੁਤ ਵਧੀਆ।
ਤੇ ਬਸ ਮਤਲਬ ਡੀਪ ਥਿੰਕਿੰਗ ਹੈ, ਜੇ ਸੋਚੇ ਤਾਂ ਬਾਹਲੀ ਖਤਰਨਾਕ ਹੈ, ਜੇ ਸੋਚ ਕੇ ਚੱਲੇ ਤਾਂ।
ਹਾਂ, ਬਿਲਕੁਲ ਬਿਲਕੁਲ।
ਬੜੀ ਛੋਟੀ ਜਿਹੀ ਚੀਜ਼ ਹੈ। ਸਹੀ ਬਾਤ ਹੈ ਕਿ ਨਹੀਂ ਸਿਵਾ? ਸੜਕੋਂ ਕਾ ਹੀ ਹੂੰ ਬਸ। ਬੰਦਾ ਘੁੰਮਣ ਵਾਲਾ ਹੋਵੇ ਉਹਦੇ ਲਈ ਇਹ ਚੀਜ਼ ਬੜੀ ਮਾਇਨੇ ਰੱਖਦੀ ਹੈ, ਕਿਉਂਕਿ ਇਨਸਾਨ ਜੇ ਜੰਮਿਆ, जमने के बाद कहीं ना कहीं तो जाता है। कोई इंसान फैक्ट्री में चला जाता है काम करने, कोई किसी दुकान पे चला जाता है, कोई अलग अलग जो फैक्ट्रीज में जाता है काम करने, कोई ऑफिस में, कोई IT sector में। हमारा काम कहाँ होता है? सड़कों पे घूमते फिरते हैं, एंजॉय करते हैं, या पहाड़ों पे चले जाते हैं। जाते तो सड़कों से ही हैं। तो फिर बात कहाँ पर आके मुकती है? सड़कों का ही हूँ बस, या सफ़रों का ही हूँ बस। आओ जी लो, ਕੱਲ ਉਧਰਲੇ ਪਾਸੇ ਗਏ ਸੀਗੇ, ਅੱਜ ਇਧਰਲੇ ਪਾਸੇ ਜਾ ਰਹੇ ਹਾਂ। ਇਹ ਸਿੱਧਾ ਰੋਡ ਜਾਂਦੀ ਹੈ ਜੀ ਬੰਬੇ ਵੱਲ ਨੂੰ, ਐਨ ਐਚ ਪਚਵੰਜਾ ਹੈ, ਐਨ ਐਚ ਪਚਪਨ ਇਹਨੂੰ ਕਹਿੰਦੇ ਨੇ। ਕਲਕੱਤੇ ਤੋਂ ਸ਼ੁਰੂ ਹੋ ਕੇ ਇਹ ਬੰਬੇ ਤੱਕ ਜਾਂਦੀ ਹੈ ਜੀ। ਇਹੀ ਰਾਹ ਤੋਂ ਅਸੀਂ ਨੰਦੇੜ ਸਾਹਿਬ ਜਾਵਾਂਗੇ ਜੀ। ਇਹ ਰਾਹ ਨਾਗਪੁਰ ਤੱਕ तो जाएगा ना शिवा भाई? ये नागपुर तक जाएगा। तो नागपुर से कितना पड़ेगा हमारा तकरीबन जो है
तीन सौ होगा, दो सौ।
नांदेड़? तो यहाँ से तकरीबन ही छः सात सौ किलोमीटर है नांदेड़। ਚਲੋ ਅੱਧਾ ਰਾਹ ਤਾਂ ਅਸੀਂ ਡੱਕ ਜਾਂਗੇ ਜੀ ਤੇ ਆਪਾਂ ਲਿਫਟ ਲੈ ਕੇ ਜਾਵਾਂਗੇ। ਤੂੰ ਮੇਰੇ ਵਾਲਾ ਬੋਰਡ ਦੇ ਦਿਓ ਮੁਝੇ। ਮੇਰਾ ਕਾਫੀ ਟਾਈਮ ਪੁਰਾਣਾ ਬੋਰਡ ਪਿਆ ਹੈ ਜੀ, ਇਹ ਸਿਵਾ ਕੋਲ ਹੀ ਹੈ, ਜਿਹਦੇ ਨਾਲ ਮੈਂ ਘੁੰਮਦਾ ਹੁੰਦਾ ਸੀਗਾ, ਹਿਚ ਹਾਈਕਿੰਗ ਵਾਲਾ ਬੋਰਡ। ਲਿਫਟ ਮੰਗ ਕੇ ਜਦੋਂ ਆਪਾਂ ਟਰੈਵਲ ਕਰਦੇ ਸੀਗੇ, ਉਦੋਂ ਦਾ ਬੋਰਡ ਹੈਗਾ ਜੀ ਉਹ। ਤੇ ਆਹ ਸੜਕਾਂ ਨੇ ਹੁਣ ਸਾਨੂੰ ਸਾਂਭਣਾ ਹੈ ਤੇ ਬਸ ਇਹਨਾਂ ਨੇ ਹੀ ਸਾਂਭਣਾ। ਇਹ ਹਾਈਵੇ ਜੀ ਐਨ ਐਚ ਪਚਵੰਜਾ ਨਹੀਂ ਹੈਗਾ, ਇਹ ਹੈਗਾ ਜੀ ਐਨ ਐਚ ਤਰਵੰਜਾ ਜੀ। ਥੋੜੀ ਗਲਤ ਜਾਣਕਾਰੀ ਪਿੱਛੇ ਜੀ ਹੋ ਗਈ ਸੀਗੀ, ਇਹ ਹੈ ਜੀ ਐਨ ਐਚ ਤਰਵੰਜਾ। ਅੱਜ ਅਸੀਂ ਜਾਣਾ ਹੈ, ਉਸ ਜਗ੍ਹਾ ਦਾ ਨਾਮ ਹੈ ਜੀ ਡੈਬਰੀਗੜ੍ਹ ਵਾਈਲਡ ਲਾਈਫ ਸੈਂਚੁਰੀ। ਕੱਲ ਤੁਹਾਨੂੰ ਦਿਖਾਇਆ ਸੀਗਾ ਡੈਬਰੀਗੜ੍ਹ ਵਾਈਲਡ ਲਾਈਫ ਸੈਂਚੁਰੀ, ਇਹਨਾਂ ਦਾ ਜਿਹੜਾ ਬੋਰਡ ਸੀਗਾ ਉਹ, ਤੇ ਅੱਜ ਉੱਥੇ ਹੀ ਜਾ ਰਹੇ ਹਾਂ ਜੀ। ਜਿਹੜਾ ਏਰੀਆ ਹੈਗਾ ਸਾਰਾ ਉਹ ਜੰਗਲਾਂ ਨਾਲ ਘਿਰਿਆ ਹੋਇਆ ਹੈ, ਵਿਚਕਾਰ ਟ੍ਰਾਈਬਲ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਆਪਾਂ ਆਦੀਵਾਸੀ ਕਹਿ ਦਿੰਦੇ ਆ। ਪਰ ਇਹ ਆਦੀਵਾਸੀ ਜਿਹੜੇ ਨੇ ਇਹ ਪ੍ਰੋਪਰਲੀ ਹੁਣ ਸਿਵਲਾਈਜ਼ ਹੋ ਚੁੱਕੇ ਹੋਏ ਨੇ। ਗੱਲ ਕਰੀਏ ਇਹ ਆਪਣੇ ਆਪ ਨੂੰ ਬਹੁਤ ਉੱਪਰ ਲੈਵਲ ਤੱਕ ਜਾ ਚੁੱਕੇ ਹੋਏ ਨੇ। ਇਹ ਤਾਂ ਇਨਕੋ ਸਿਵਾ ਭਾਈ ਸਰਕਾਰੀ ਜੌਬਸ ਵੀ ਮਿਲ ਗਈ ਹੋਂਗੀ ਇਨਕੋ तो, ਹੈ ਨਾ? ਇਨਕਾ ਕੋਟਾ ਵੀ ਹੈ। ਜਿਵੇਂ ਆਪਣੇ ਗੱਲ ਕਰੀਏ ਅੰਡਮਾਨ ਨਿਕੋਬਾਰ ਦੇ ਵਿੱਚ ਕਾਫੀ ਟ੍ਰਾਈਬਸ ਸੀਗੀਆਂ, ਜਿਵੇਂ ਸ਼ੋਂਪੀਅਨ, ਉਂਗੀ, ਅੰਡਮਾਨੀਜ਼, ਨਿਕੋਬਾਰੀਜ਼, ਉਸ ਤੋਂ ਬਾਅਦ ਉੱਥੇ ਦੀ ਟ੍ਰਾਈਬ ਸੀਗੀ ਸੈਂਟੀਨਲੀਜ਼, ਇਦਾਂ ਦੀਆਂ ਟ੍ਰਾਈਬਸ ਸੀਗੀਆਂ। ਤੇ ਉਹ ਵੀ ਜਿਹੜੀਆਂ ਸੀਗੀਆਂ ਟ੍ਰਾਈਬਾਂ ਜੀ, ਉਹ ਕਈ ਟ੍ਰਾਈਬਾਂ ਦੇ ਵਿੱਚੋਂ ਜਿੱਦਾਂ ਉਂਗੀ ਹੋ ਗਈ, ਜਰਵਾ ਹੋ ਗਈ ਤੇ ਸ਼ੋਂਪੀਅਨ ਹੋ ਗਈ, ਇਹ ਹੱਲੇ ਪ੍ਰੋਪਰਲੀ ਐਕਸਪੋਜ਼ ਹੋਈਆਂ ਨਹੀਂ, ਨਾ ਹੀ ਹੋਣੀਆਂ ਚਾਹੀਦੀਆਂ ਮੈਂ ਇਹ, ਤੇ ਉਹ ਉਹਨਾਂ ਕੋਲੋਂ ਹੱਲੇ ਸਿਵਲਾਈਜ਼ਡ ਨਹੀਂ ਹੈਗੀਆਂ। ਤੇ ਬਾਕੀ ਗੱਲ ਕਰੀਏ ਜੀ ਇੱਥੇ ਦੀਆਂ ਜਿਹੜੀਆਂ ਟ੍ਰਾਈਬ ਹੈ, ਆਪਣੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਟ੍ਰਾਈਬਸ ਨੇ, ਪਰ ਸਭ ਤੋਂ ਜ਼ਿਆਦਾ ਜਿਹੜੀ ਟ੍ਰਾਈਬ ਹੈ ਜਿਹਦਾ ਨਾਮ ਹੈ ਜੀ ਆਪਣੀ ਸਭ ਤੋਂ ਵੱਡੀ ਟ੍ਰਾਈਬ ਜਿਹੜੀ ਭੀਲ ਹੈ, ਜਿਹੜੀ ਉੱਪਰਲੇ ਮਿਡਲ ਏਰੀਆ ਦੇ ਵਿੱਚ ਪਾਈ ਜਾਂਦੀ ਹੈ, ਤੇ ਭੀਲ ਦੀ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਮੁੰਡਾ। ਮੁੰਡਾ ਟ੍ਰਾਈਬ ਵੀ ਕਾਫੀ, ਜਿਨ੍ਹਾਂ ਦੇ ਮੁੰਡਾ ਟ੍ਰਾਈਬ ਜਿਹੜੀ ਸੀਗੀ ਉਹ ਝਾਰਖੰਡ ਤੋਂ ਬਿਲੋਂਗ ਕਰਦੀ ਹੈ, ਤੇ ਬਿਰਸਾ ਮੁੰਡਾ ਜਿਹਨੇ ਜਿਹੜੇ ਕ੍ਰਾਂਤੀਕਾਰੀ ਸੀਗੇ ਉਹ ਉੱਥੋਂ ਹੀ ਬਿਲੋਂਗ ਕਰਦੇ ਸੀਗੇ। ਫਿਰ ਆਉਂਦੀ ਹੈ ਜੀ ਸੰਥਾਲ ਟ੍ਰਾਈਬ, ਜਿਹਨੂੰ ਆਪਾਂ ਸੰਥਲੀ ਭਾਸ਼ਾ ਜਿਹੜੀ ਬੋਲਦੀ, ਸੰਥਾਲ ਜਿਹੜੀ ਆਪਾਂ ਤੁਹਾਨੂੰ ਝਾਰਖੰਡ 'ਚ ਦਿਖਾਈ ਸੀਗੀ। ਫਿਰ ਆਉਂਦੀ ਹੈ ਜੀ ਸੰਥਾਲ। ਸੰਥਾਲ ਦੀ ਤੀਜੇ ਨੰਬਰ ਤੇ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਹੈ। ਸਭ ਤੋਂ ਪਹਿਲੇ ਨੰਬਰ ਤੇ ਪੋਪੂਲੇਸ਼ਨ ਹੈ ਜੀ ਉਹ ਹੈਗੀ ਭੀਲ ਦੀ। ਤੇ ਆਪਾਂ ਗੱਲ ਕਰੀਏ, यहाँ पर कौन सी ट्राइब है, नाम पता है?
नाम तो नहीं पता, जो तुम जो बोल रहे हो ना, वो जिससे जा रहे हैं वो झारखंड और छत्तीसगढ़ के वो बीच में ही है वो।
बीच में ही है। ਅੱਛਾ ਜੀ, ਇਹ ਕਹਿੰਦਾ ਹੁਣ ਸਿਵਾ ਬਾਈ ਝਾਰਖੰਡ ਤੇ ਛੱਤੀਸਗੜ੍ਹ ਦੇ ਓਡੀਸ਼ਾ, ਇਹ ਤਿੰਨਾਂ ਦਾ ਬਾਰਡਰ ਲੱਗ ਜਾਂਦਾ, ਉਹਨਾਂ ਦੇ ਇਕੱਠੇ ਜੇ ਕਰਕੇ ਵਿੱਚ ਹੀ ਕਰਕੇ ਪੈਂਦੀ ਹੈ ਟ੍ਰਾਈਬ।
एक तो झारखंड से।
ਹੋ ਸਕਦਾ ਹੈ ਕੋਈ ਨੌਨ ਟ੍ਰਾਈਬ ਹੋਵੇ, ਸਾਡਾ ਨਾਮ ਪਤਾ ਹੋਵੇ। ਇੱਕ ਟ੍ਰਾਈਬ ਹੈ, ਉਹਦੀ ਪੂਰੀ ਬੋਡੀ ਤੇ ਰਾਮ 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 ਦੇ ਟੈਟੂ ਬਣੇ ਹੁੰਦੇ ਨੇ, ਉਹ ਛੱਤੀਸਗੜ੍ਹ ਦੇ ਵਿੱਚ ਹੈ ਜੀ। ਦੇਖ ਲਓ ਜੀ, ਟ੍ਰਾਈਬਸ ਵੀ ਇੱਕ ਅਲੱਗ ਹੀ ਜੀਵਨ ਪ੍ਰਤੀਤ ਕਰਦੀਆਂ ਨੇ, ਉਹਨਾਂ ਦਾ ਵੀ ਇੱਕ ਹਿਸਾਬ ਕਿਤਾਬ ਹੁੰਦਾ ਹੈ ਜੀਵਨ ਜੀਣ ਦਾ, ਤੇ ਉਹ ਥੋੜਾ ਜਿਹਾ ਘੱਟ ਰਲਣਾ ਚਾਹੁੰਦੇ ਨੇ ਜੀ ਸਾਡੇ ਨਾਲ, ਤੇ ਆਪਣੇ ਅਲੱਗ ਤਿਉਹਾਰ, ਅਲੱਗ ਟ੍ਰੈਡੀਸ਼ਨ, ਅਲੱਗ ਐਥਨੀਸਿਟੀ ਨਾਲ ਜੀਣਾ ਪਸੰਦ ਕਰਦੇ ਨੇ। ਸਿੱਧਾ ਰੋਡ ਜਾਂਦਾ ਜੀ ਬਰਗੜ ਵੱਲ ਨੂੰ, ਤੇ ਜਿਹੜਾ ਸਿਵਾ ਬਾਈ ਦਾ ਪਿੰਡ ਹੈ ਕਾਲਾ ਪਾਣੀ, ਉਹਨੂੰ ਜ਼ਿਲ੍ਹਾ ਬਰਗੜ ਹੀ ਲੱਗਦਾ ਹੈ ਨਾ, ਜ਼ਿਲ੍ਹਾ ਬਰਗੜ ਹੀ ਲੱਗ ਜਾਂਦਾ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਇੱਥੇ ਬਰਗੜ ਦੇ ਵਿੱਚ ਇੱਕ ਗੁਰੂ ਘਰ ਵੀ ਹੈਗਾ ਬਰਗੜ ਦੇ ਵਿੱਚ, ਤੇ ਗੁਰਦੁਆਰਾ ਚੌਂਕ ਦੇ ਨਾਮ ਤੋਂ ਮਸ਼ਹੂਰ ਹੈ ਜੀ। ਉਸ ਤੋਂ ਗਾਂਹ ਜਾ ਕੇ ਖੱਬੇ ਹੱਥ ਗੁਰਦੁਆਰਾ ਹੈ। ਬਰਗੜ ਨੂੰ ਹੁਣ ਖੱਬੇ ਹੱਥ ਕਹਿੰਦੇ ਲੈ ਲਓ ਜੀ, ਥੱਲੇ ਵਾਲਾ ਰੋਡ, ਪੁਲ ਨਾ ਚੜਾਇਓ। ਭਾਸ਼ਾ ਇੱਥੇ ਬੋਲੀ ਜਾਂਦੀ ਹੈ ਜੀ ਓੜੀਆ। ਓੜੀਆ ਦਾ ਵੀ ਇੱਕ ਅਲੱਗ ਹੀ ਡਾਇਲੈਕਟ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਵੱਖ-ਵੱਖ ਡਾਇਲੈਕਟ ਨੇ, ਪੰਜਾਬੀ ਦੇ ਜਿਵੇਂ ਡਾਇਲੈਕਟ ਤੇ ਆਪਾਂ ਗੱਲ ਕਰੀਏ, ਬੇਸਿਕਲੀ ਤਾਂ ਹੁੰਦੀ ਤਾਂ ਗੁਰਮੁਖੀ ਹੈ, ਪਰ ਆਪਾਂ ਬੋਲਦੇ ਨੇ ਜਿਵੇਂ ਮਾਝਾ ਅੱਡ ਹੋ ਗਿਆ, ਮਾਲਵਾ ਅਲੱਗ ਹੋ ਗਿਆ, ਪੁਆਧੀ ਅਲੱਗ ਹੋ ਗਈ, ਪੋਠੋਹਾਰੀ ਅਲੱਗ ਹੋ ਗਈ, ਉਸ ਤੋਂ ਬਾਅਦ ਦੁਆਬੀ ਅਲੱਗ ਹੋ ਗਈ। ਫਿਰ ਪਾਕਿਸਤਾਨ ਦੇ ਵਿੱਚ ਅਗਰ ਵੜ ਜਾਈਏ ਤਾਂ ਹੁਸੈਨਪੁਰੀ ਅੱਡ ਹੋ ਗਈ, ਮੁਲਤਾਨੀ ਅਲੱਗ ਹੋ ਗਈ, ਸਰਾਇਕੀ ਅਲੱਗ ਹੋ ਗਈ, ਚਿਨਿਓਟੀ ਅਲੱਗ ਹੋ ਗਈ, ਝੰਗ ਵੀ ਅਲੱਗ ਹੋ ਗਈ। ਇਹ ਬਹੁਤ ਸਾਰੀਆਂ ਭਾਸ਼ਾਵਾਂ ਹੁੰਦੀਆਂ ਨੇ, ਡਾਇਲੈਕਟ ਹੁੰਦੇ ਨੇ। ਉੱਦਾਂ ਹੀ ਜਿਹੜਾ ਆਪਣਾ ਓਡੀਸ਼ਾ ਵਾ, ਇਹਦੇ ਵਿੱਚ ਸੰਬਲਪੁਰੀ ਓਡੀਸੀ ਅਲੱਗ ਬੋਲੀ ਜਾਂਦੀ ਹੈ ਜੀ, ਤੇ ਬਾਕੀ ਜਿਹੜੀ ਮੇਨਲੈਂਡ ਦੀ ਓਡੀਸੀ ਹੈ ਉਹ ਅਲੱਗ ਹੈ। ਇਹ ਦੋਨਾਂ ਭਾਸ਼ਾਵਾਂ ਦਾ ਜਿਹੜਾ ਹੈਗਾ ਕਾਫੀ ਫਰਕ ਹੈ। ਸਿਵਾ ਭਾਈ, अलग अलग थोड़ा सा ढंग है बोलने का।
यहाँ वाले थोड़ा दूर होते हैं बोलने का, थोड़ा रफ, थोड़ा रफ है इनका बोलने का।
है क्या हमारे वालों का रफ है, मतलब संबलपुरी थोड़ी ऊपर नीचे करके बोल देते हैं, ਥੋੜੀ ਜੀ ਸੰਬਲਪੁਰੀ ਕਹਿੰਦੇ ਉੱਪਰ ਥੱਲੇ ਜੇ ਕਰਕੇ ਬੋਲ ਦਿੰਦੇ ਨੇ, ਰਫਲੀ ਟਾਈਪ ਬੋਲਦੇ ਨੇ। ਬਾਕੀ ਪਿਓਰਲੀ ਜਿਹੜੀ ਬੋਲੀ ਜਾਂਦੀ ਹੈ ਉਹ ਮਿਡਲ ਪਾਰਟ ਆਫ ਓਡੀਸ਼ਾ 'ਚ ਬੋਲੀ ਜਾਂਦੀ ਹੈ। ਇਸ ਟਾਈਮ ਅਸੀਂ ਹੈਗੇ ਆ ਨਾਰਦਰਨ ਪਾਰਟ ਆਫ ਓਡੀਸ਼ਾ ਦੇ ਵਿੱਚ। ਜਿਹੜੀ ਪਿਓਰ ਬੋਲੀ ਜਾਂਦੀ ਹੈ, ਸਿਵਾ ਕਹਿੰਦਾ ਉਹ ਬੋਲੀ ਜਾਂਦੀ ਹੈ ਜੀ ਆਪਣੀ ਕੋਸਟਲ ਏਰੀਆ ਦੇ ਵਿੱਚ। ਕੋਸਟਲ ਏਰੀਆ ਦਾ ਮਤਲਬ ਹੋ ਗਿਆ ਜਿਹੜਾ ਸਮੁੰਦਰ ਦੇ ਲਾਗੇ ਏਰੀਆ ਪੈਂਦਾ ਉਹ ਸਾਰਾ, ਪੁਰੀ ਹੋ ਗਿਆ, ਕੋਨਾਰਕ ਹੋ ਗਿਆ, ਕਟਕ ਹੋ ਗਿਆ, ਤੇ ਉਸ ਤੋਂ ਬਾਅਦ ਆਪਣਾ ਭੁਵਨੇਸ਼ਵਰ ਹੋ ਗਿਆ। ਅਸੀਂ ਲੋਕ ਕਹਿ ਦਿੰਦੇ ਆ ਜੀ ਅਸੀਂ ਭਾਰਤ ਦੇ ਵਿੱਚ ਗੁਲਾਮ ਆ, ਇੱਦਾਂ ਵਾ ਜੀ, ਉੱਦਾਂ ਵਾ ਜੀ, ਇਹ ਹੋ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਇੱਦਾਂ ਕੁਛ ਨਹੀਂ ਹੈ ਜੀ। ਆਪਣੇ ਇੰਡੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਸਭ ਤੋਂ ਉੱਚਲੇ ਪਦ ਤੇ ਬੈਠਾ ਹੋਇਆ ਵਾ ਆਪਣਾ ਜਿਹੜਾ ਪ੍ਰੈਜ਼ੀਡੈਂਟ ਹੈ, ਉਹਦਾ ਨਾਮ ਹੈ ਜੀ ਦ੍ਰੋਪਦੀ ਮੁਰਮੂ, ਸ਼੍ਰੀਮਤੀ ਦ੍ਰੋਪਦੀ ਮੁਰਮੂ ਨੇ। ਉਹ ਐਸ ਟੀ ਤੋਂ ਨੇ ਜੀ, ਟ੍ਰਾਈਬਲ ਤੋਂ। ਤੇ ਦੇਖ ਲਓ ਜੀ, ਹਰੇਕ ਨੂੰ ਇੱਥੇ ਵਧੀਆ ਕੋਟਾ ਦਿੱਤਾ ਜਾਂਦਾ। ਵੈਸੇ ਤਾਂ ਮੈਂ ਮੰਨਦਾ ਜਾਤ ਪਾਤ ਦਾ ਕੋਈ ਰੋਲਾ ਹੁੰਦਾ ਨਹੀਂਗਾ। ਤੇ ਇੱਥੇ ਦੇ ਜਿਹੜੇ ਮੁੱਖ ਮੰਤਰੀ ਨੇ ਜੀ, ਉਹਨਾਂ ਦਾ ਨਾਮ ਹੈ ਜੀ ਮੋਹਨ ਮਾਂਝੀ। ਉਹ ਵੀ ਆਪਣੇ ਆਦਿਵਾਸੀ ਸਮੁਦਾਇ ਤੋਂ ਹੀ ਬਿਲੋਂਗ ਕਰਦੇ ਨੇ, ਆਪਾਂ ਗੱਲ ਕਰੀਏ ਸਕੈਜੂਅਲ ਟ੍ਰਾਈਬ ਤੋਂ ਹੀ ਬਿਲੋਂਗ ਕਰਦੇ ਨੇ। ਦੇਖ ਲਓ ਜੀ, ਇੰਨੀ ਜ਼ਿਆਦਾ ਚੜ੍ਹਤ ਹੈਗੀ ਇਸ ਟਾਈਮ, ਹਰੇਕ ਦਾ ਕੋਟਾ ਹੁੰਦਾ, ਹਰੇਕ ਬੰਦਾ ਜਿਹੜਾ ਹੈਗਾ ਬਹੁਤ ਕੁਝ ਕਰ ਸਕਦਾ ਜੀ, ਬਸ ਜਜ਼ਬਾ ਹੋਣਾ ਚਾਹੀਦਾ ਕਰਨ ਦਾ। ਤੇ ਦ੍ਰੋਪਦੀ ਮੁਰਮੂ ਜਿਹੜੇ ਹੈਗੇ ਆ, ਉਹ ਵੀ ਆਪਣੇ ਇੱਥੇ ਓਡੀਸ਼ਾ ਤੋਂ ਹੀ ਬਿਲੋਂਗ ਕਰਦੇ ਨੇ। ਉਸ ਤੋਂ ਬਾਅਦ ਝਾਰਖੰਡ ਦੇ ਵਿੱਚ ਵੀ ਟ੍ਰਾਈਬਲ ਕਾ ਜਿਹੜੇ ਟ੍ਰਾਈਬਲ ਨੇ ਉਹ ਸਭ ਤੋਂ ਉੱਪਰ ਨੇ। ਉੱਥੇ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵੀ, ਉਹਨਾਂ ਦਾ ਨਾਮ ਹੈ ਜੀ ਹੇਮੰਤ ਸੋਰੇਨ, ਜਿਹੜੇ ਸ਼ਿਬੂ ਸੋਰੇਨ ਦੇ ਮੁੰਡੇ ਨੇ ਜੀ। ਇਸ ਜਗ੍ਹਾ ਤੇ ਭੀੜ ਇਸ ਕਰਕੇ ਲੱਗੀ ਹੈ ਜੀ, ਇਹ ਚੌਂਕ ਹੈ ਤੇ ਆਪਾਂ ਇਸ ਟਾਈਮ ਹੈਗੇ ਆ ਜੀ ਗੁਰਦੁਆਰੇ ਚੌਂਕ ਤੇ। ਇਹ ਬਰਗੜ ਦੇ ਵਿੱਚ ਮੇਨ ਜਿਹੜਾ ਹੈਗਾ ਚੌਂਕ ਹੈਗਾ ਤੇ ਇੱਥੇ ਹੀ ਗੁਰਦੁਆਰਾ ਪੈਂਦਾ ਹੈ, ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਬਰਗੜ ਦੇ ਵਿੱਚ। ਇਹ ਆਪਣਾ ਹੈਗਾ ਜੀ ਬਾਸੂ ਬਾਈ, ਦੇਖ ਲਓ ਜੀ ਕਿਵੇਂ ਤਿਆਰ ਹੋ ਗਿਆ, ਇਹਨੇ ਗਮਛਾ ਜਿਹਾ ਸਿਰ ਤੇ ਬੰਨ ਲਿਆ ਤੇ ਇਹ ਤਿਆਰ ਹੋ ਕੇ ਗੁਰੂ ਘਰ ਜਾਊਗਾ। ਤੇ ਇੱਧਰ ਸਿਵਾ, ਸਿਵਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਜਾਓ ਮਾਥਾ ਟੇਕ ਆਓ, ਠੀਕ ਹੈ। ਆ ਰਿਹਾ ਜੀ ਗੁਰੂ ਘਰ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ।
ਇਹ ਦੋਨੋਂ ਬੰਦੇ ਆ।
ਦੇਖ ਕੇ ਆ ਗਏ ਜੀ ਗੁਰੂ ਘਰ, ਤੇ ਉਸ ਤੋਂ ਬਾਅਦ ਚੱਲਦੇ ਹਾਂ ਜੀ ਅਸੀਂ ਅੱਗੇ ਜਿੱਥੇ ਹੁਣ ਜਾਣਾ ਸੀ, ਸਾਡਾ ਮੇਨ ਡੈਸਟੀਨੇਸ਼ਨ ਸੀ ਜੀ ਉਹ। ਤੁਰੇ ਹਲੇ ਹੈ ਨਹੀਂ ਸੀਗੇ ਤੇ ਟਾਈਮ ਵਾਹਵਾ ਲੱਗ ਗਿਆ ਸੀ, ਤੇ ਹੁਣ ਕੋਈ ਖਾਣ ਪੀਣ ਹੀ ਆ ਗਏ ਆ ਜੀ।
ये लोग बैठ पाएंगे भैया,
ਰਾਜਸਥਾਨੀ ਢਾਬੇ ਤੋਂ ਖਾਣਾ ਖਾ ਲਿਆ ਜੀ, ਤੇ ਹੁਣ ਅਗਾਂਹ ਵੱਲ ਨੂੰ ਵੱਧਦੇ ਹਾਂ ਜਿੱਧਰ ਨੂੰ ਅਸੀਂ ਜਾਣਾ ਸੀ ਜੀ। ਪੈ ਗਏ ਸੜਕ ਤੇ, ਤੇ ਹੁਣ ਖਿੱਚੀ ਜਾਂਦਾ ਬਾਈ, ਖਿੱਚੀ ਜਾਂਦਾ, ਕਿਉਂਕਿ ਟਾਈਮ ਹੋ ਗਿਆ ਵਾਹਵਾ। ਕਦੀ ਬਾਹਠ ਤੇ, ਕਦੀ ਪੈਂਹਠ ਤੇ, ਕਦੀ ਸੱਤਰ ਤੇ ਜੀ। ਦੱਬ ਕੇ ਖਿੱਚ ਲਿਆ ਇਹਨੇ ਕੰਮ ਹੁਣ। ਸਿਵਾ ਦਾ ਰੈਡੀ। ਪਹੁੰਚ ਗਏ ਜੀ ਦਿਬਰੀਗੜ੍ਹ ਵਾਈਲਡ ਲਾਈਫ ਸੈਂਚੁਰੀ, ਤੇ ਏ ਸੀ ਸੀ ਦੀ ਇੱਥੇ ਸੀਮੈਂਟ ਫੈਕਟਰੀ ਆ, ਉਹਦੀ ਲਾਈਨ ਚੱਲਦੀ ਹੈ ਜੀ ਪਿੱਛੇ, ਰੇਲਵੇ ਲਾਈਨ ਸੀਮੈਂਟ। ਤੇ ਇੱਧਰ ਦਿਬਰੀਗੜ੍ਹ ਦਿਖਾ ਰਹੇ ਨੇ ਸਤਾਰਾਂ ਕਿਲੋਮੀਟਰ, ਤੇ ਬਰਗੜ੍ਹ ਇੱਥੋਂ ਦੀ ਹੈਗਾ ਤਕਰੀਬਨ ਤੀਹ ਕਿਲੋਮੀਟਰ। ਲਓ ਜੀ, Birds Village, Govindpur Hirakud cruise,
लिखा है वहाँ जा रहे हैं। अरे सत्ताईस है, अरे वासु सत्ताईस है यहाँ से।
Veer Surendra Sai memorial. यहाँ से सत्ताईस किलोमीटर जाना आगे अभी हैं, फिर फटाफट पानी लिया।
हाँ, बर्ड्स विलेज।
मैं तो कहता हूँ यही नज़दीक नज़दीक चल पड़ते हैं, आसपास दिखा देते हैं एरिया, इतना दूर जाने का कोई फायदा नहीं है।
पानी नहीं जाएंगे, नहीं नहीं, जाते जाते बढ़िया जगह है वो।
बढ़िया जगह है, क्या है क्या वहाँ पर?
बर्ड्स विलेज अभी तो बर्ड्स नहीं दिखेंगे, गांव बढ़िया है, गांव बढ़िया मतलब ऐसे गांव है, वाटरफॉल वगैरह।
अच्छा जी, वाटरफॉल्स एंड केव्स पंद्रह किलोमीटर। ਇੱਧਰ ਬੱਕਰੀਆਂ ਆ ਗਏ ਜੀ, ਬਿਲਕੁਲ ਜਮਾ ਬਾਰਡਰ ਤੇ, ਝਾਰਖੰਡ, ਓਡੀਸ਼ਾ ਤੇ ਛੱਤੀਸਗੜ੍ਹ ਦਾ ਤਿੰਨਾਂ ਦਾ ਮੇਲ ਕਰਦੇ ਹੋਏ ਸਟੇਟ ਬਣੀ ਦਾ ਇੱਕ ਬਾਰਡਰ ਹੈ ਜੀ ਵਿੱਚ। ਉੱਥੇ ਘਰ ਦੇਖੋ ਤੁਸੀਂ, ਕੱਚੇ ਮਿੱਟੀ ਨਾਲ ਲਿਪਾ ਪੋਤੀ ਕੀਤੇ ਹੋਏ ਨੇ। ਆਹ ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਨੇ ਜੀ ਕੱਚੇ ਘਰ, ਤੇ ਆਲੇ ਦੁਆਲੇ ਸਾਰੇ ਜੰਗਲ ਨੇ। ਰਹਿੰਦੇ ਇੱਥੇ ਸਾਰੇ ਦੇ ਸਾਰੇ ਜਿੰਨੇ ਵੀ ਨੇ ਜੀ, ਉਹ ਸ਼ਡਿਊਲ ਟ੍ਰਾਈਬ ਦੇ ਨੇ ਜੀ, ਐਸ ਟੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਆਦੀਵਾਸੀ ਜਨਜਾਤੀ ਦੇ ਲੋਕ। ਇੱਥੇ ਸ਼ਾਇਦ ਡੰਗਰ ਰੱਖਦੇ ਨੇ ਜੀ ਉਹ। ਇੱਧਰ ਬਣਾ ਰਹੇ ਨੇ ਜੀ ਸਬਜ਼ੀ, ਮਛਲੀ ਮਛਲੀ ਬਣਾ ਰਹੇ ਨੇ, ਮੱਛੀ ਜੀ।
मछली बना रहा है।
ਨਮਸਤੇ ਦਾਦੀ। ਇੱਧਰ ਮੰਜੇ ਤੇ ਪੈਂਦੇ ਨੇ ਜੀ, ਇਹਨਾਂ ਦਾ ਵਧੀਆ ਟਿਕਾਣਾ ਹੈਗਾ। ਤੇ ਆਹ ਦੇਖੋ ਜੀ, ਉੱਪਰ ਕਾਨੇ ਬਾਂਸ ਦੇ ਲਾ ਕੇ ਤੇ ਉਹਦੇ ਉੱਪਰ ਸ਼ੈੱਡ ਕਰਿਆ ਹੋਇਆ, ਇੱਥੇ ਰਹਿੰਦੇ ਨੇ। ਆਹ ਨਿੱਕੇ ਨਿੱਕੇ ਬੱਚੇ ਇਹਨਾਂ ਦੇ, ਛੋਟੀ ਜਿਹੀ ਕਾਕੀ ਤੇ ਨਾਲ ਮੁੰਡਾ, ਤੇ ਕਾਲੀ ਕਾਲੀ ਮੁਰਗੀਆਂ ਜੀ। ਆਹ ਘਰ ਹੁੰਦੇ ਨੇ ਜੀ ਇਹਨਾਂ ਦੇ। ਅੰਦਰ ਫਿਲਮ ਜੀ ਚੱਲੀ ਜਾਂਦੀ ਹੈ, ਅਜੇ ਦੇਵਗਨ ਦੀ ਕੋਈ ਫਿਲਮ ਚੱਲ ਰਹੀ ਹੈ ਜੀ। ਇਹ ਸ਼ਾਇਦ ਇਹਨਾਂ ਦਾ ਹਲੇ ਲਿਪਾ ਪੋਤੀ ਹੋਈ ਹੋਈ ਹੈ ਕੱਚੀ ਜੀ। ਅੰਦਰ ਇਹਨਾਂ ਦਾ ਸ਼ਾਇਦ ਮੇਨ ਕਮਰਾ ਹੋਊਗਾ, ਡਰਾਇੰਗ ਰੂਮ ਜਾਂ ਗੈਸਟ ਰੂਮ, ਸੋਨੇ ਸੌਣ ਕਾ ਹੋਊਗਾ, ਮਤਲਬ ਬੈੱਡਰੂਮ ਹੀ ਹੋ ਗਿਆ। ਤੇ ਇੱਧਰ ਮੁਰਗੀਆਂ ਤੇ ਆਹ ਘਰ ਹੁੰਦੇ ਨੇ ਜੀ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਘਰ ਬਣਾਏ ਹੋਏ ਨੇ ਇਹਨਾਂ ਨੇ।
ਬਹੁਤ ਵਧੀਆ ਲੱਗ ਰਿਹਾ ਜੀ। ਦੇਖੋ, ਮਤਲਬ ਇਹੀ ਹੈ ਜੀ, ਇੱਕ ਟ੍ਰੈਡੀਸ਼ਨ ਸਾਂਭਿਆ ਹੁੰਦਾ, ਆਪਣਾ ਹੈਰੀਟੇਜ ਸਾਂਭਿਆ ਹੁੰਦਾ ਟਰਾਈਜ਼ ਨੇ, ਤਾਂ ਹੀ ਇਹ ਵਾਹਵਾ ਦੂਰ ਰਹਿੰਦੇ ਨੇ ਜੀ ਆਪਣੇ ਗੱਲਬਾਤ ਕਰੀਏ ਮੇਨ ਸ਼ਹਿਰ ਤੋਂ, ਕਿਉਂਕਿ ਇਹਨਾਂ ਨੇ ਰਹਿਣਾ ਹੀ ਇਦਾਂ ਹੁੰਦਾ ਵਾ, ਇਹਨਾਂ ਨੂੰ ਲੱਗਦਾ ਹੀ ਇਦਾਂ ਵਧੀਆ ਹੈਗਾ ਵਾ। ਜੇ ਬਾਹਰ ਰਹਿਣ, ਜੇ ਆਪਾਂ ਗੱਲ ਕਰੀਏ ਕਿੱਦਾਂ ਸ਼ਹਿਰੀ ਤਰੀਕੇ ਨਾਲ, ਤੇ ਇਦਾਂ ਨਹੀਂ ਰਿਹਾ ਜਾ ਸਕਦਾ, ਸ਼ਹਿਰਾਂ ਦੇ ਵਿੱਚ ਇਦਾਂ ਨਹੀਂ ਰਹਿ ਸਕਦੇ, ਤਾਂ ਕਰਕੇ ਇਹ ਐਂ ਬਣਾ ਕੇ ਰਹਿੰਦੇ ਨੇ ਜੀ। ਇਧਰਲੇ ਪਾਸੇ ਆ ਮਿੱਟੀ ਹੈ ਜਿਹਦੇ ਨਾਲ ਇਹਦੇ ਤੇ ਫੇਰ ਮਾਰਿਆ ਜਾਂਦਾ, ਉਸ ਤੋਂ ਬਾਅਦ ਇਹਦੇ ਉੱਪਰ ਝਾੜੂ ਮਾਰ ਦਿੱਤਾ ਜਾਂਦਾ ਆਲਾ, ਤਾਂ ਜੋ ਪਲੇਨ ਜੀ ਹੋ ਗਏ। ਪਹਿਲੇ ਰੱਦੀ ਜੀ ਰੱਦੀ ਕਰੀ ਜਾਂਦੀ, ਰੱਦੀ ਆਪਾਂ ਕਹਿੰਦੇ ਹਾਂ ਆਪਣੀ ਭਾਸ਼ਾ ਦੇ ਵਿੱਚ, ਫਿਰ ਜਮਾਂ ਐਨ ਪ੍ਰੋਪਰ ਕਰ ਦਿੱਤਾ ਜਾਂਦਾ। ਉੱਪਰ ਕਾਨੇ ਪਾ ਕੇ ਤੇ ਛੱਤ ਬਣਾਈ ਜਾਂਦੀ ਹੈ, ਤੇ ਛੱਤ ਬਣਾਉਣ ਤੋਂ ਬਾਅਦ ਮੀਂਹ ਕਣੀ ਵਾਸਤੇ ਸ਼ਾਇਦ ਪਲਾਸਟਿਕ ਕਈ ਪਾ ਦਿੰਦੇ, ਕਈ ਨਹੀਂ ਪਾਉਂਦੇ ਜੀ। ਆ ਪਿੱਛੇ ਇਹਨਾਂ ਦਾ ਬਾਥਰੂਮ ਬਣਿਆ ਹੋਇਆ, ਬਹੁਤ ਹੀ ਵਧੀਆ। ਤੇ ਬਾਥਰੂਮ ਉਥਰੂਮ ਜਾਣ ਵਾਸਤੇ ਤਾਂ ਲੇਡੀਆਂ ਹੋ ਗਈਆਂ ਆਪਣੀਆਂ ਭੈਣਾਂ, ਉਹਨਾਂ ਵਾਸਤੇ ਵਧੀਆ ਜੀ। ਜਿਵੇਂ ਆਪਣੇ ਬਿਹਾਰ ਕੰਨੀ ਜਾਈਏ, ਯੂਪੀ ਕੰਨੀ ਜਾਈਏ ਤਾਂ ਥੋੜ੍ਹਾ ਓਪਨ ਕਲਚਰ ਹੈ, ਪਰ ਇੱਥੇ ਥੋੜ੍ਹਾ ਜਿਹਾ ਹੈਗਾ ਹਾਲੇ, ਮਤਲਬ ਹੌਲੀ ਹੌਲੀ ਲੋਕ ਸਿਵਲਾਈਜ਼ਡ ਹੁੰਦੇ ਨੇ ਜੀ। ਭੱਜੀ ਜਾਂਦਾ ਜੀ ਮੁਰਗਾ। ਚਿਕਨੀ ਮਿੱਟੀ ਹੁੰਦੀ ਹੈ ਜੀ ਇਹ। ਦੇਖੋ ਜੀ, ਇਹਦੇ ਅੰਦਰ ਤਾਂ ਨਹੀਂ ਜਾ ਸਕਦੇ, ਹਲੇ ਤਿਆਰ ਹੋ ਰਿਹਾ। ਤੇ ਫਿਰ ਬਹੁਤ ਹੀ ਸੋਹਣਾ ਲੱਗ ਰਿਹਾ ਜੀ। ਨਾਲ ਇੱਧਰ ਫੁੱਲ ਫੁੱਲ ਆਪਣੇ ਉਗਾ ਲੈਂਦੇ ਨੇ, ਕੱਪੜੇ ਕੁਪੜੇ ਧੋ ਕੇ ਜੀ। ਵਧੀਆ ਇਹਨਾਂ ਨੇ ਨੇਚਰ ਦੇ ਵਿੱਚ ਆਪਣੇ ਆਪ ਨੂੰ ਸਾਂਭ ਰੱਖਿਆ ਹੈ। ਜੇ ਗੱਲਬਾਤ ਕਰੀਏ, ਹਰੇਕ ਚੀਜ਼ ਆਰਗੈਨਿਕ ਹੈ, ਆਪਣੀ ਮੱਛੀ ਮੁੱਛੀ ਉਗਾ ਕੇ ਵਧੀਆ ਵੱਢ ਕੇ ਖਾ ਜਾਂਦੇ ਨੇ। ਦੁੱਧ ਵੀ ਇਹਨਾਂ ਦੀਆਂ ਆਪਣੀਆਂ ਮੱਝਾਂ ਹੋਣੀਆਂ ਇੱਥੇ ਜਾਂ ਗਾਵਾਂ ਹੋਣੀਆਂ, ਉੱਥੋਂ ਕੱਢਦੇ ਨੇ। दूध के लिए आपकी गाय होती है? गाय
अभी नहीं है घर।
गाय तुम
गाय ना
नहीं है, मतलब वो
तुम्हें चार सीधा कर सका।
हम्म अच्छा जी, खेती करते हैं। किस चीज़ का? धान का? ਇਹ ਧਾਨ ਦੀ ਖੇਤੀ ਕਰਕੇ ਆਪਣਾ ਜਿਹੜਾ ਹੈਗਾ ਰੋਜ਼ਮਰਰਾ ਦਾ ਜੀਵਨ ਹੈ ਚਲਾਉਂਦੇ ਨੇ ਜੀ। ਰੋਜ਼ਮਰਰਾ ਦੇ ਲਈ ਇਹਨਾਂ ਦਾ ਉਹੀ ਮੇਨ ਕੰਮ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਨੂੰ। ਇਹਨਾਂ ਦਾ ਘਰ ਦੇਖਿਆ, ਬਹੁਤ ਸੋਹਣਾ ਲੱਗਿਆ। ਕਮੈਂਟਾਂ 'ਚ ਦੱਸਿਓ ਕਿੱਦਾਂ ਦਾ ਲੱਗਿਆ। ਇਦਾਂ ਦੀ ਵੀ ਜ਼ਿੰਦਗੀ ਇੱਕ ਅਲੱਗ ਹੀ ਹੁੰਦੀ ਹੈ, ਥੋੜਾ ਨੈਟਵਰਕ ਤੋਂ ਪਰੇ ਜੇ ਹੋ ਕੇ ਰਹਿਣਾ ਤੇ ਟੀਵੀ ਚੱਲਦਾ ਉਹਦੇ 'ਚ ਹੀ ਜਿਹੜਾ ਹੈਗਾ ਸਾਰਾ ਦਾ ਸਾਰਾ ਐਂਟਰਟੇਨਮੈਂਟ ਕਰ ਲੈਂਦੇ ਨੇ। ਪਹਿਲੇ ਤਾਂ ਇਹਨਾਂ ਦੇ ਕੋਲ ਟੀਵੀ ਵੀ ਨਹੀਂ ਹੁੰਦੇ ਸੀਗੇ। ਹੌਲੀ ਹੌਲੀ ਹਰ ਇੱਕ ਟਰਾਈਬ ਜਿਹੜੀ ਹੈ ਸਿਵਲਾਈਜ਼ਡ ਹੋ ਜਾਂਦੀ ਹੈ ਜੀ। ਇੱਕ ਜਗ੍ਹਾ ਪਹੁੰਚੇ ਆ ਜੀ ਜਿਹਦਾ ਨਾਮ ਹੈ ਜੀ ਬਾਰਾ ਬੱਕਰਾ, ਤੇ ਇੱਧਰ ਮੋਟਰਸਾਈਕਲਾਂ ਦੇ ਪੈਸੇ ਲੱਗਦੇ ਨੇ। ਇੱਥੇ ਗਾਂਹ ਜਾ ਕੇ ਕਹਿੰਦੇ ਵਾਟਰਫਾਲ ਹੈਗਾ, ਪਤਾ ਨਹੀਂ ਚਾਲੂ ਹੋਊਗਾ, ਪਤਾ ਨਹੀਂ ਨਹੀਂ ਹੋਊਗਾ। ਤੇ ਆਹ ਰੋਡ ਜਮਾਂ ਸਿੱਧਾ ਉਧਰਲੇ ਪਾਸੇ ਜਾਂਦੀ ਹੈ ਜੀ ਵਾਟਰਫਾਲ ਵਾਲੇ ਪਾਸੇ। ਤੇ ਇਹ ਇੱਥੋਂ ਦੀ ਕੱਚੀ ਰੋਡ ਦਾ ਰਾਹ ਜਿਹੜਾ ਹੁੰਦਾ ਸ਼ੁਰੂ, ਪਿੱਛੋਂ ਪੱਕੀ ਰੋਡ ਸੀ ਬਾਰਾ ਬੱਕਰਾ ਤੋਂ। ਬਾਰਾ ਬੱਕਰਾ ਤੋਂ ਅਗਾਂਹ ਜਿਹੜੀ ਰੋਡ ਹੈ ਜੀ ਇਹ ਸਾਰੀ ਕੱਚੀ ਜੀ ਸ਼ੁਰੂ ਹੋ ਜਾਂਦੀ ਹੈ। ਇੱਥੋਂ ਦੀ ਫਿਰ ਜਾਣਾ ਜੀ ਅੱਗੇ ਓਡੀਸ਼ਾ ਪੂਰਾ ਹੀ ਘੁੰਮ ਰਹੇ ਹਾਂ ਜੀ, ਬਿਲਕੁਲ ਐਕਸਟਰੀਮ ਓਡੀਸ਼ਾ। कितने की पर्ची है शिवा? एक बाइक का बीस का, दो का चालीस हो गया है ना। आ देखो हिसाब किताब।
ਸੋਹਣਾ ਜਿਹਾ ਰਾਹ ਤੇ ਜੰਗਲਾਂ ਨੂੰ ਪਾਰ ਕਰਕੇ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਬਾਰਾ ਬੱਕਰਾ ਵਾਟਰਫਾਲ ਤੇ ਬਾਰਾ ਬੱਕਰਾ ਕੇਵ ਤੇ ਜੀ। ਆ ਵਾਟਰਫਾਲ ਤਾਂ ਨਹੀਂ, ਛੋਟੀ ਜੀ ਨਹਿਰ ਇੱਥੇ ਹੈਗੀ ਹੈ, ਵਾਟਰਫਾਲ ਅੱਗੇ ਹੈ ਤੇ ਵਾਟਰਫਾਲ ਵੱਲ ਚੱਲਦੇ ਹਾਂ ਜੀ। ਆਹ ਦੇਖੋ ਜੀ, ਸਾਫ਼ ਪਾਣੀ ਤੇ ਉਹ ਥੋੜਾ ਥੋੜਾ ਪਾਣੀ ਉੱਤੋਂ ਦੀ ਆ ਰਿਹਾ। ਇੱਥੋਂ ਛੋਟੀ ਜੀ ਹਾਈਕਿੰਗ ਹੈ ਜੀ। ਹਾਈਕ ਜਿਹੜੀ ਹੈ ਟ੍ਰੇਲ ਹੁੰਦੀ ਹੈ ਨਾਰਮਲੀ ਜੇ ਗੱਲ ਕਰੀਏ। ਆਪਣੇ ਚੈਨਲ ਦਾ ਨਾਮ ਜਿਵੇਂ Nishu Hiker ਹੈ, ਮੈਨੂੰ ਟ੍ਰੇਲਸ, ਟਰੈਕ ਇਹ ਬਹੁਤ ਪਸੰਦ ਨੇ। ਬਾਬੇ ਦੀ ਕਿਰਪਾ ਰਹੀ, ਆਉਣ ਲਈ ਕੁਛ ਟਾਈਮ ਦੀ ਲਾਈਫ ਦੇ ਵਿੱਚ ਆਪਾਂ ਜਿਹੜਾ ਹੈਗਾ ਇੱਕ ਛੋਟੀ ਜਿਹੀ ਕੰਪਨੀ ਖੋਲਾਂਗੇ ਤੇ ਲੋਕਾਂ ਨੂੰ ਘੁਮਾਵਾਂਗੇ ਵੀ, best to best places, unexplored hidden gems ਦਿਖਾਵਾਂਗੇ। ਕਈ ਮੇਰੇ ਕੋਲ ਪਲੇਸਿਸ ਇੱਦਾਂ ਦੀਆਂ ਪੈਕਡ ਅਪ ਪਈਆਂ ਨੇ ਜਿੱਥੇ ਮੈਂ ਹੀ ਗਿਆ ਹੋਇਆ, ਬਹੁਤ ਘੱਟ ਲੋਕ ਜਾਂਦੇ ਨੇ। ਕਈ ਲੋਕਾਂ ਨੂੰ ਤਾਂ ਉੱਦਾਂ ਦੀਆਂ ਪਲੇਸਿਸ ਬਾਰੇ ਪਤਾ ਵੀ ਨਹੀਂ ਹੈਗਾ, ਹਿਮਾਚਲ ਦੇ ਵਿੱਚ ਨੇ। ਮੈਂ ਇੱਦਾਂ ਇੱਦਾਂ ਦੇ ਟਰੈਕ ਕਰੇ ਨੇ ਜਿਹੜੀਆਂ ਪਲੇਸਿਸ ਮੋਸਟਲੀ ਕਈ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਤੇ ਉਹ ਅਸੀਂ ਬਚਾ ਕੇ ਰੱਖੇ ਹੋਏ ਨੇ। ਹੌਲੀ ਹੌਲੀ ਅਸੀਂ ਉਸ ਸਥਾਨਾਂ ਤੇ ਲੈ ਕੇ ਜਾਵਾਂਗੇ, ਉੱਦਾਂ ਦੀਆਂ ਜਗ੍ਹਾਵਾਂ ਤੇ ਲੈ ਕੇ ਜਾਵਾਂਗੇ, ਕਿਉਂਕਿ ਮੈਂ ਹਿਮਾਚਲ 'ਚ ਰਿਹਾ ਬੜਾ, ਬਹੁਤ ਟਾਈਮ ਰਿਹਾ। ਮੈਂ ਮਕਲੋੜਗੰਜ ਬਹੁਤ ਟਾਈਮ ਰਿਹਾ, ਕਰੇੜੀ, ਹੋਰ ਵੀ ਥਾਵਾਂ ਨੇ, ਪੜਮੋਰ, ਬਰੋਟ। ਅੱਗੇ ਚੌਪਾਲ ਦੀ ਗੱਲ ਕਰੀਏ, ਚੌਪਾਲ ਤਾਂ ਜਮਾਂ ਹੀ ਇੱਕ ਅਨਐਕਸਪਲੋਰਡ ਹਿਡਨ ਜੈਮ ਹੈ ਜੀ, ਬਹੁਤ ਹੀ ਸੋਹਣੀ ਜਗ੍ਹਾ ਹੈ। ਤੇ ਉਹ ਛੋਟੇ ਛੋਟੇ ਟਰੈਕਸ ਉੱਥੋਂ ਨਿਕਲਦੇ ਨੇ, ਛੋਟੀ ਛੋਟੀ ਟ੍ਰੇਲਾਂ ਨਿਕਲਦੀਆਂ ਜਿਹੜੀਆਂ ਦੇਖ ਕੇ ਆਪਾਂ ਆਪਣਾ ਨੇਚਰ ਨੂੰ ਇੰਜੋਏ ਕਰ ਸਕਦੇ ਹਾਂ ਜੀ। ਇਸ ਲਈ ਬਣੇ ਰਹੋ ਜੀ, ਸਾਰਿਆਂ ਨੂੰ ਘੁਮਾਵਾਂਗੇ ਵੀ ਥੋੜੇ ਟਾਈਮ ਤੱਕ। ਕਹਾਂ ਹੈ ਵਾਟਰਫਾਲ ਸਿਵਾ? ਥੋੜਾ ਜਿਹਾ ਅੱਗੇ ਹੋਰ ਹੈਗਾ ਵਾਟਰਫਾਲ। ਲਓ ਜੀ, ਸਾਹਮਣੇ ਵਾਟਰਫਾਲ ਦੇ ਨਜ਼ਾਰੇ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਜੀ ਘਰ ਓਡੀਸ਼ਾ ਦੇ ਤੇ ਸਾਹਮਣੇ ਵਾਟਰਫਾਲ, ਲੋਕ ਨਹਾ ਰਹੇ ਨੇ ਜੀ।
बारह
ਪਹਾੜਾਂ ਤੋਂ ਆ ਰਹੇ ਨੇ, ਪਹਾੜਾਂ ਤੋਂ ਆ ਰਿਹਾ ਜੀ ਪਾਣੀ ਤੇ ਸਾਹਮਣੇ ਲੋਕ ਨਹਾਈ ਜਾਂਦੇ ਨੇ ਜੀ।
हम लास्ट टाइम आए थे, लास्ट टाइम आए थे तो ये जो हिस्टोरियन होते हैं वो लोग आए थे यहाँ पे।
ਪਾਣੀ ਠੰਡਾ ਠੰਡਾ ਹੈ।
यहाँ पे ना जो पहले हजारों साल पहले ना उन्होंने वो करके रखा है, वो मतलब पत्थर में जो लिखते हैं ना वो डिजाइन वगैरह करके रखा है लोग नहाते हैं।
वो जो एंशिएंट सिविलाइजेशन थी वो पियर्सिंग करके उससे निकालती थी, है ना?
हाँ हाँ वो यहाँ पे यहाँ पे फोटो, हाँ उसके फोटो लेके उन्होंने दिखाया हमको, फोटो वगैरह सबको उनका उससे लिखा, उनका फोटो से निकाला।
हम्म एस्ट्रियन नहीं होते, वो आर्कियोलॉजिस्ट होते हैं।
हाँ आर्कियोलॉजिस्ट, हाँ वो यूनिवर्सिटी वाले आए थे कल, जो यूनिवर्सिटी दिखा ना।
हाँ, वो रिसर्च करते हैं ना।
हाँ जो फोटो वगैरह हमको,
ਵਧੀਆ, ਟਾਈਮ ਪਾਸ ਵਾਸਤੇ ਲੋਕ ਆਉਂਦੇ ਨੇ, ਨਹਾ ਧੋ ਲੈਂਦੇ ਨੇ। क्या कह रहा था?
हाँ नहा लेने के लिए बढ़िया है, मतलब टूरिस्ट।
ਹੂੰ ਪਾਣੀ ਵੀ ਠੰਡਾ ਹੈ ਨਾ। ਦੇਖ ਲਓ ਜੀ, ਟੂਰਿਸਟਿਕ ਏਰੀਆ ਬਣਾ ਰੱਖਿਆ ਹੈ।
मैंने देखा था ये तूने फोटो डाल रखी थी, वो नीचे भी गया था ना तू?
नीचे नहीं, ऊपर ही गया था ड्रोन। वो तो ड्रोन का शूट डाला होगा मैंने, ड्रोन का डाला था, ड्रोन का डाल, ड्रोन वहाँ से उड़ा के लेके आया था ऊपर।
ਇੱਥੋਂ ਦੀ ਦੇਖ ਲਓ ਜੀ, ਹੈਗੀ ਹੈ ਹਾਈਟ। ਪਾਣੀ ਵੀ ਠੰਡਾ ਠੰਡਾ, ਥੋੜਾ ਇੱਥੇ ਤਮੀਜ਼ ਸੇ ਚਲੋ,
गिर जाएगा तो।
ਨਹੀਂ ਤਾਂ ਕੰਮ ਹੋ ਜਾਏਗਾ ਜੀ ਖਰਾਬ, ਫਿਸਲਣ ਭਰਾ ਕੰਮ ਹੈ ਜੀ। ਵਾਹ ਜੀ ਵਾਹ। ਇੱਧਰ ਪੈ ਗਿਆ ਭਾਈ ਲੰਬੇ। क्या हाल है भाई? ਹਿੰਦੀ ਹਿੰਦੀ ਉੜੀਆ ਉੜੀਆ ਉੜੀਆ। ਵਾਹ ਜੀ, ਪਾਣੀ ਐਨ ਪੂਰਾ ਚਿਲਡ, ਬਰਫੀਲਾ। ਦੇਖ ਲਓ, ਪਹਾੜਾਂ 'ਚੋਂ ਪਾਣੀ ਨਿਕਲਦਾ। ਇਹ ਗਲੇਸ਼ੀਅਰ ਵਾਟਰ ਨਹੀਂ ਹੈ, ਫਿਰ ਵੀ ਬੰਦਾ ਪੀ ਸਕਦਾ ਪਾਣੀ ਇਹ। ਆ ਬੜੀਆ ਬੜੀਆ ਵਧੀਆ ਨਹਾਉਣ ਧੋਣ ਦਾ ਪ੍ਰਬੰਧ ਹੈ ਤੇ ਵਧੀਆ ਇੱਥੇ ਆ ਕੇ ਬੰਦਾ, ਇੱਕ ਹਿਡਨ ਜੀ ਹੈ ਜਗ੍ਹਾ, ਲੋਕ ਘੱਟ ਹੀ ਆਉਂਦੇ ਨੇ ਤੇ ਨਹਾ ਧੋ ਸਕਦਾ ਬੰਦਾ ਜੀ। ਮਤਲਬ ਇਦਾਂ ਦੀਆਂ ਜਗ੍ਹਾਵਾਂ ਲੱਭ ਜਾਂਦੀਆਂ ਨੇ ਤੇ ਫਿਰ ਉਹਨੂੰ ਟੂਰਿਸਟਿਕ ਸਪੋਟ ਬਣਾ ਦਿੰਦੇ ਨੇ। ਚਲੇ ਵਾਟਰਫਾਲ। ਹੁਣ ਅਸੀਂ ਅੱਗੇ ਚੱਲੇ ਹਾਂ ਜੀ ਗੋਬਿੰਦਪੁਰੀ ਵੱਲ। ਹੋ ਸਕਦਾ ਹੈ ਜਾਈਏ, ਹੋ ਸਕਦਾ ਨਹੀਂ ਵੀ ਜਾਈਏ, क्योंकि टाइम ज़्यादा हो रहा है सिवा।
टाइम हाँ, अभी अंधेरा
अगर आप मेरे को लगता है आधे घंटे एक घंटे तक तो अंधेरा ही पड़ जाएगा यहाँ, फिर तो कोई फ़ायदा ही नहीं जाने का।
ਅੰਦਰ ਆ।
और दस किलोमीटर के हिसाब से जैसा ये रास्ता है तो आधा पौना घंटा जाने में लगेगा।
ये नहीं, वहाँ से मेन रोड है, वहाँ से सीधा रास्ता अच्छा है।
हाँ, फिर भी आधा घंटा तो लगेगा भाई, दस किलोमीटर है, ਠੀਕ ਹੈ। ਉਸ ਤੋਂ ਬਾਅਦ ਵਾਪਸ ਵੀ ਆਣਾ ਹੈ। ਤੇ ਬਸ ਇਹੀ ਹੈ ਜੀ, ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ, ਜੋ ਵੀ ਬਣਦਾ ਵੀਡੀਓ 'ਚ ਬਣੇ ਰਹੋ, ਦਿਖਾਵਾਂਗੇ। ਫਿਰ ਗੋਬਿੰਦਪੁਰ ਬਰਡ ਸੈਂਚੁਰੀ ਤਾਂ ਗਏ ਨਹੀਂ ਸੀਗੇ, ਉੱਥੋਂ ਦੀ ਸਿੱਧਾ ਆਪਾਂ ਫਿਰ ਘਰ ਵੱਲ ਨੂੰ ਆ ਗਏ ਸੀਗੇ। ਹੋਪ ਕਰਦਾ ਅੱਜ ਜਿਹੜੀ ਜਗ੍ਹਾਵਾਂ ਦਿਖਾਈਆਂ ਹੋਣੀਆਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਜੇ ਵਧੀਆ ਲੱਗੀਆਂ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਆਂਢ ਗੁਆਂਢ ਤੇ ਆਪਣੇ ਸਾਰੇ ਰਿਸ਼ਤੇਦਾਰਾਂ 'ਚ ਸ਼ੇਅਰ ਵੀ ਕਰ ਦਿਓ। ਤੇ ਬਸ ਇੱਕ ਨਾਲ ਥੱਲੇ ਹਾਈਪ ਦਾ ਬਟਨ ਹੈਗਾ, ਉਹ ਵੀ ਦੱਬ ਦਿਓ। ਅੱਜ ਹੈਪੀ ਦੀਵਾਲੀ ਹੈ ਜੀ, ਸਭ ਤੋਂ ਪਹਿਲੇ ਸਾਰਿਆਂ ਨੂੰ ਹੈਪੀ ਦੀਵਾਲੀ ਕਹਿੰਦੇ ਆ ਜੀ। ਤੇ ਬਸ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ। ਹਰੀ।